ਮੇਰੇ ਮਿਲੀਅਨ ਹੋ ਗਿਆ, ਤੇਰਾ ਦੋ ਮਿਲੀਅਨ।
ਕੋਈ ਨਾ, ਇਹ ਵੀ ਟਾਈਮ ਕਦੇ ਆਏਗਾ, ਇਹ ਵੀ ਟਾਈਮ ਆਏਗਾ ਕਦੇ।
ਸੋਨੂੰ ਕੱਲ ਪਤਾ ਨੀ ਕੀ ਕਹਿੰਦੀ, ਮੈਂ ਲੈ ਪੁੱਤੀ ਆ ਥੋੜਾ ਨਾ ਚੱਲ YouTube ਸਾਡੇ ਸਿਰ ਤੋਂ ਚੱਲਣ ਦੀ ਸਾਰੀ। ਮੈਂ ਕਿਹਾ
ਹੋਰ ਜੇ ਨਾ ਹੁੰਦਾ YouTube ਬੰਦ ਹੋ ਜਾਣੀ।
ਆਹੋ, ਤੇ ਉਹਨਾਂ ਕਹਿਣਾ ਸੀ ਉਹ ਤਿੰਨੇ ਭੈਣਾਂ ਨਹੀਂ ਆਈਆਂ ਤੇ YouTube ਬੰਦ ਕਰ ਦੋ,
YouTube ਕਰ ਦੋ ਬੰਦ। ਆ ਰਾਤ ਗਿੱਲਾ ਹੋਇਆ ਪਿਆ, ਨਹੀਂ ਚੱਬਿਆ ਜਾਂਦਾ, ਉਹਨੂੰ ਦੇ ਦੋ ਰਾਤ
ਕੀ
ਆ ਪੋਲਾ ਪੋਲਾ ਹੋਇਆ ਪਿਆ।
ਨੂੰ।
ਜਿਹਦੇ ਦੰਦ ਹੈ ਨਹੀਂ ਉਹਨੂੰ ਦੇ ਦੋ। ਪਿਆਜ਼ ਕਾਹਦੇ ਇਕੱਠੇ ਨੇ? ਓਹੋ,
Too much dirty.
Too much, too much ਤੋਂ ਵੱਧ ਨਹੀਂ ਹੋ ਗਿਆ।
ਉਹ ਕਿੱਥੇ, ਉਹ ਕਿੱਥੇ ਚਿੰਤਾ?
ਇਹਨੂੰ ਧੋ ਕੇ ਕਰ ਲਓ, ਖਾ ਲਓ।
ਇਹ ਚਿਮਟਾ ਹੁੰਦਾ ਹੈ,
ਐ ਕੁੱਟਣਾ ਹੀ ਹੋਣੇ, ਦੇਖਾ ਐ ਕੁੱਟਣਾ ਹੀ ਹੈ।
ਇਹ ਐ ਹੁੰਦਾ ਹੈ।
ਹੈ ਸਿੱਟ ਦੇ
ਲੋ ਗਾਇਸ, ਤੇ ਅੱਜ ਸਾਡੇ ਘਰੇ ਬਣ ਰਿਹਾ
ਦਮ ਕਿੱਥੇ ਲਾਂਦੀ ਕਿਆ?
ਦਮਨ, ਉੱਥੇ ਖੜ ਜਾ।
ਟੈਂਟ ਚ ਲਾ ਕੇ ਭਾਂਡੇ ਸੀ ਧੋ ਦੋ ਕੈਮਰਾ।
ਅੱਜ ਸਾਡੇ ਘਰ ਬਣ ਰਿਹਾ ਭੜਥਾ
ਭੜਥੂ ਵੀ ਪੈਣ ਦਾ ਨਾਲ ਪੂਰਾ।
ਨਾਲ।
ਮੈਂ ਕਹਿਣ ਹੀ ਲੱਗੀ ਆ ਵੀ ਭੜਥੂ ਨਹੀਂ ਪੈ ਸਕਦਾ।
ਭੜਥੂ ਤਾਂ ਜੁਆਇੰਟ ਫੈਮਿਲੀ ਚ ਕਦੋਂ ਵੀ ਪੈ
ਅੱਜ ਸਾਡਾ ਚੈਲੰਜ ਹੈ ਜੀ, ਸਾਢੇ ਪੰਜ ਦਾ ਟਾਈਮ ਹੋ ਗਿਆ, ਸਾਢੇ ਛੇ ਅਸੀਂ ਫ੍ਰੀ ਹੋ ਕੇ ਬੁਟੀਕ 'ਚ ਜਾਣਾ।
ਅੱਜ ਉਹ ਚੱਲਣ ਦਿਆ ਏ ਦਮਨ, ਉਹ ਨਹੀਂ ਹੁੰਦਾ ਮਾਸਟਰ ਸ਼ੈਫ।
ਮਾਸਟਰ ਸ਼ੈਫ।
ਅਮਨ ਤੇ ਜੇ ਮਿਲਦੀ ਰਹਿੰਦੀ ਰੋਜ਼, ਬੜਾ ਯਾਦ ਇਹਨੂੰ।
ਸਾਢੇ ਛੇ ਵਜੇ ਸਾਰੀ ਰੋਟੀ ਬਣਾ ਕੇ ਫ੍ਰੀ ਹੋ ਕੇ ਅਸੀਂ ਬੁਟੀਕ 'ਤੇ ਜਾਣਾ।
ਪਲੇਟਿੰਗ ਵੀ ਕਰਕੇ ਜਾਣਾ।
ਚੈਲੰਜ ਹੈ, ਪਲੇਟਿੰਗ ਪਲੂਟਿੰਗ ਦਾ ਕੋਈ ਚੈਲੰਜ ਹੈ।
ਲਿੱਟੀ ਚੋਖਾ ਬਣਨਾ ਅੱਜ।
ਲਿੱਟੀ ਚੋਖਾ,
ਲੇਖਾ ਜੋਖਾ ਹੀ ਹੋ ਜਾਣਾ।
ਲਿੱਟੀ ਚੋਖਾ ਕੀ ਹੁੰਦਾ? ਚੋਖਾ ਤੇ ਬਣਾ ਹੀ ਲੈਣਾ ਮੈਂ ਲੱਗਦਾ ਭੜਥੇ ਚ ਤੇ ਲਿੱਟੀ ਲਿੱਟੀ ਰਹਿ, ਲਿੱਟੀ ਵੀ ਬਣਾ ਦਾਂਗੇ।
ਆ ਮਟਰ ਵੀ ਪਾਣੇ ਨੇ ਭੜਥੇ 'ਚ। ਅੱਜ ਦੇਖਿਓ ਸਾਡੇ ਭੜਥੇ 'ਚ ਕੀ ਕੀ ਪੈਂਦਾ।
ਕੀ ਪਾਉਂਦੇ ਲੋਕੀ? ਮੈਂ ਭੜਥੇ ਚ ਮਟਰ ਪਾਉਂਦੇ।
ਹੂੰ
ਜ਼ਬਾਨ ਤੇ ਕੀ ਬੋਲਿਆ ਨਹੀਂ ਗਿਆ, ਬੋਲੇ ਨਹੀਂ, ਬੋਲੇ ਨਹੀਂ ਗਿਆ।
ਨਾਲ ਸਿਹਤ ਦਾ ਪੂਰਾ ਧਿਆਨ ਰੱਖਿਆ ਜਾ ਰਿਹਾ। ਸੇਬ ਪਤਾ ਨਹੀਂ ਕਿਹਦੇ ਜੂਠੇ ਨਹੀਂ ਖਾਣ ਲੱਗਿਆ।
ਝੂਠੇ ਘਰ ਦੇ ਨਾਲ ਤੇਰੇ
ਨਹੀਂ ਨਹੀਂ, ਕਰ ਦੇਣਾ ਹੀ ਕੱਟਿਆ, ਕਿਹੜਾ ਦੰਦਾਂ ਨਾਲ ਵੱਢ ਕੇ ਰੱਖੇ ਨੇ।
ਦੰਦਾਂ ਨਾਲ ਵੱਡਿਆਂ ਵੀ ਖਾ ਲੈਂਦੇ ਆ ਕੋਈ ਟਾਈਮ ਹੀ।
ਇਹਨੂੰ ਕਿੱਥੇ ਰੱਖਣਾ? ਲੈ ਲਵੇ।
ਇੱਧਰ ਰੱਖ ਦੇ।
ਉਹਨੇ ਤੇ ਬਤਾਊਂ ਰੱਖਤੇ ਨੇ ਸਾਰੇ ਉਹਦੇ ਤੇ।
ਫਰਿੱਜ ਬੰਦ ਕਰ ਦੋ ਚਾਉਣਿਆ,
ਕਰਦੇ ਤੂੰ ਬੰਦ। ਨਹੀਂ, ਆ ਚੁੱਕ ਅਮਨ ਇੱਕ ਬਤਾਊਂ ਉਥੋਂ।
ਫੜ ਜਾ। ਉਹਨੂੰ
ਹੈ ਸੇਬ ਤੇ ਖੱਟੇ ਵੀ ਬੜੇ ਨੇ।
ਮਹਿੰਗੇ ਨਾ ਵਾਲੇ ਤਾਂ ਇਕੱਠੇ ਨੇ।
ਹਾਂ, ਇਹ ਮਹਿੰਗੇ ਵਾਲੇ ਨੇ ਤਾਂ ਖੱਟੇ ਨਹੀਂ।
ਤੇਲ ਲਾਇਆ ਬਤਾਊਆਂ ਨੂੰ?
ਢਾਈ ਸੌ ਰੁਪਏ ਕਿਲੋ।
ਤੇਲ ਨਾਲ ਕਿਹੜਾ ਖੁਸ਼ਕੀ ਹੋਈ।
ਆ ਉੱਤੋਂ ਛਿਲਕਾ ਛੇਤੀ ਲੱਥ ਜਾਂਦਾ, ਛਿਲਕਾ ਬਹੁਤ ਛੇਤੀ ਲੱਥ ਜਾਂਦਾ।
ਲਾ ਦੇਣਾ ਆਪਾਂ ਫਿਰ
ਦੂਜਾ ਗੈਸ ਸਿਲੰਡਰ ਕਿੱਥੇ ਆ?
ਬਤਾਊਂ ਉੱਤੇ ਰੱਖ ਦੇਣਾ ਸੀ ਕੁੱਕਰ।
ਸਿਲੰਡਰ। ਉਦੋਂ ਦੋ ਸਾਰੇ ਸਿਲੰਡਰ ਮੁੱਕ ਗਏ, ਛੇ ਤੇ ਛੇ ਸਿਲੰਡਰ ਖਾਲੀ ਪਏ ਨੇ ਘਰੇ। ਕੱਲ ਵੇਖੋ ਸਾਡੇ ਘਰਦਿਆਂ ਦੀ ਕਰਤੂਤ।
ਸਿਲੰਡਰ ਭਰਾ ਲੈਣਾ।
ਕੁੱਕਰ ਦਾ ਢੱਕਣ ਕਿੱਥੇ ਆ?
ਆਹ ਵੇ ਪਿਆ।
ਉਹਦਾ ਰੱਬੀ ਸਿਲੰਡਰ ਵਾਲੇ ਆਏ ਹੋਏ ਸੀ ਵਿਚਾਰੇ, ਦੇ ਗਏ।
ਹੂੰ।
ਆਹ ਕੱਲ ਕਿਹਾ ਸੀ ਮੁੰਡੇ ਨੂੰ ਵੀ ਦੋ ਦੇ ਦੀ।
ਦੋ ਦੇ ਗਿਆ ਸੀ।
ਤੇ ਫੇਰ ਦੋ ਦੇ ਗਏ, ਦੂਜਾ ਸਿਲੰਡਰ ਲਾਓ ਫਿਰ।
ਆ ਦੂਜੇ ਇਕੱਠੇ ਫਿਰ ਮੁੱਕ ਜਾਂਦੇ
ਨਹੀਂ, ਉਹਨੂੰ ਰਹਿਣ ਦੇ, ਬੜਾ ਨੁਕਸਾਨ ਹੁੰਦਾ ਈ।
ਕਿੱਥੇ ਤੇ ਦੋ ਚੁੱਲ੍ਹਿਆਂ ਤੇ ਛੇਤੀ ਕੰਮ ਹੋਣਾ।
ਛੇਤੀ ਕਰਨਾ ਨਹੀਂ ਨਾ, ਅਸੀਂ ਲੜਾਈ ਨਹੀਂ ਪਾਣੀ, ਭੜਥੂ ਨਹੀਂ ਪੈਣਾ।
ਭੜਥੂ ਨਹੀਂ ਨਾ ਪੈਣਾ। ਪੌਣੇ ਛੇ ਹੋ ਗਏ, ਚੈਲੰਜ ਟਾਈਮ ਘੱਟ ਆ, ਭੱਜ ਲਓ ਜਿੰਨਾ ਛੇਤੀ ਭੱਜਿਆ ਜਾਂਦਾ। ਗਗਨ, ਉਹਨਾਂ ਚਿਰ ਆਟਾ ਛਾਣ। ਗਗਨ, ਆਟਾ ਛਾਣ, ਭਾਂਡੇ ਤਾਂ ਠਹਿਰ ਕੇ ਮਾਂਜੇ ਜਾਣਗੇ।
ਮੈਨੂੰ ਲੱਗਦਾ ਵੀ ਸਿੰਕ ਲੱਦੀ ਪਈ ਗੰਦੀ ਲੱਗਦੀ।
ਨਹੀਂ ਨਹੀਂ, ਭਾਂਡੇ ਆਉਂਦੇ ਆਉਂਦੇ ਦੋ ਦੋ ਸਾਰਿਆਂ ਨੂੰ ਹੱਥ ਮਾਰਦੇ ਮਾਂਜੇ ਜਾਣਗੇ।
ਬਥੇਰੇ ਵੇ ਸਵੇਰ ਦੇ ਭਾਂਡੇ ਮਾਂਜਣ ਡਈ ਆਂ। ਸਵੇਰ ਦੇ ਭਾਂਡੇ ਮਾਂਜਣ ਡਿਆ, ਤੂੰ ਪਹਿਲਾਂ ਆਟੇ ਦੀ ਕਰ। ਆਟਾ ਫਿਰ ਥੋੜਾ ਜਿਹਾ ਸਾ- ਭਾਂਡੇ ਮਾਂਜਣ ਡਿਆ ਸਵੇਰ ਦੇ।
ਖਾਦਾ ਕੁਝ ਨਹੀਂ, ਭਾਂਡੇ ਮਾਂਜਣੇ।
ਮੈਨੂੰ ਲੱਗਦਾ ਮੈਂ ਘੱਟੋ ਘੱਟ ਘੱਟੋ ਘੱਟ ਨਹੀਂ ਤਾਂ ਛੇ ਵਜੇ ਕੇ ਭਾਂਡੇ ਮਾਂਜ।
ਗਗਨ ਦਾ ਮੁੰਡਾ ਚਲਾਈ ਹੋ ਚੱਲਾ।
ਆਹ ਤੇਰੇ ਬੁੱਟ ਕਰੀ ਤੇਰੇ ਏਡੀ ਅਮਨ।
ਕੀ ਮੇਰੀ ਵੀ ਵਿਛੜੀ ਭੈਣ ਸੀ।
ਕੀ ਮੈਂ ਤੇਰੇ ਜਿੱਡੀ ਆ।
ਪਿਆਜ਼ ਬੜੇ ਹੀ ਕੌੜੇ ਨੇ ਯਾਰ।
ਹੋਰ ਅੱਖਾਂ ਸੜ ਦਿੰਦੇ ਨੇ।
ਮੈਂ ਕਿਤੇ
ਕੁੱਤੀ ਏਦਾਂ ਨਾ ਕਹਿ।
ਕੀ ਕਹਿੰਦੀ?
ਕਹਿੰਦੀ ਆਮ ਤਾਂ ਇਹ ਬੋਬਨ ਬੋਬਨ ਦੀ। ਹਾਏ ਮੈਕਸੀ, ਮੈਕਸੀ ਦਾ ਮੂੰਹ ਪਤਲਾ ਜਿਹਾ, ਸਰੀਰ ਏਡਾ ਮੋਟਾ।
ਓਏ ਮੂੰਹ ਮਾ ਤੇਰੇ ਵਰਗਾ।
ਤੇਰੇ ਵਰਗਾ ਹੀ, ਤੇਰੇ ਵਰਗਾ ਹੀ ਅਮਨ।
ਇਹਦੇ ਅਮਨ ਵਰਗਾ ਹੀ ਗਗਨ।
ਵੇਖ ਸਹੀ, ਤੇਰੇ ਵਰਗੀ ਗੋਲ ਮਟੋਲ ਜੀ ਅਜੇ ਮੈਕਸੀ।
ਤਾਂ ਹੀ ਤੇ ਆਈ ਵਿਛੜੀ ਭੈਣ ਸੀ, ਕਿਤੇ ਕੁੰਭ ਦੇ ਮੇਲੇ 'ਚ ਵਿਛੜ ਗਈ।
ਆਹੋ।
ਅੱਜ ਉਹਦਾ ਮੇਲਾ ਯਾਰ।
ਦਮੂ ਵਰਗਾ ਹੀ, ਦਮੂ ਦਾ ਮੂੰਹ ਦੇ ਪਤਲਾ ਜਿਹਾ ਥੱਲੇ।
ਦਮੂ ਤੇਰੇ ਵਰਗੀ ਹੋਈ ਆ।
ਯਾਰ ਇਹਨੂੰ ਛੱਡੋ, ਸ਼- ਕਿਹੜਾ ਸ਼ੁਕਰਾਸ ਦਾ ਮੇਲਾ?
ਸ਼ੁੱਕਰਵਾਰ ਦਾ ਮੇਲਾ।
ਅਰੇ ਸ਼ੂਲਰ ਦਾ ਮੇਲਾ ਕਿਹੜਾ ਉਸ- ਕਹਿੰਦੇ ਸੱਪ ਦੀ ਪੂਜਾ ਕਰਦਾ ਸੀਗਾ ਉਹ ਬਾਬਾ ਤੇ ਐਵੇਂ ਮੇਲਾ ਰੱਖਿਆ ਹੈ।
ਕਿਹੜਾ ਨੀ?
ਯਾਰ ਅੱਜ
ਉਹ ਤੇ ਤਾਂ ਸ਼ੂਗਰ ਦਾ ਹੁੰਦਾ।
ਬੁੱਗੇ ਦਾ।
ਉਹ ਵੀ ਆਪਣਾ ਸ਼- ਸ਼ੁੱਲ ਬਸ ਛੱਡੋ।
ਪਤਾ ਹੀ ਨਹੀਂ ਜਦੋਂ ਤੇ ਫੇਰ ਤੇਰੇ ਤੇ ਮੈਂ ਕਹਿ ਹੈ।
ਗਗਨ ਤੈਨੂੰ ਪੇਮੈਂਟ ਆਉਂਦੀ ਤੇਰੇ ਖਾਤੇ 'ਚ, ਪੇਮੈਂਟ ਆਉਂਦੀ ਤੇਰੇ ਖਾਤੇ 'ਚ।
ਆਹੋ, ਕਢਾ ਲੈ ਅੱਧੀ ਤੂੰ, ਅੱਧੀ ਤੂੰ ਲੈ ਲੈ, ਅੱਧੀ ਮੈਂ ਲੈ ਲੈਣੀ ਆ।
ਇਹ ਤਾਂ ਕੰਮ ਗਗਨ ਨੇ ਬੰਦ ਕਰ ਰੱਖਿਆ ਤੇ ਪੇਮੈਂਟਾਂ ਕਿੱਥੋਂ ਆਉਣੀਆਂ ਨੇ?
ਨਹੀਂ, ਮੈਂ ਤੇ ਮੈਨੂੰ
ਗਗਨ, ਤੂੰ ਵੀ ਲਿਆ ਕੇ ਪਜਾਮੇ ਪਜੂਮੇ ਬੁਟੀਕ ਚ ਟੰਗ ਦੇ।
ਅਮਨ, ਨਿੱਕੇ ਆਪਣਾ ਲਿਆ ਕੇ ਸ਼ੀਸ਼ੇ ਮੂਹਰੇ ਟੰਗ ਦਿੰਦੀ। ਜਿਹੜਾ ਕਸਟਮਰ ਤੂੰ ਕਹਿੰਦੀ ਹੱਸ ਕੇ ਨਹੀਂ ਲੰਘਦੇ, ਉਹ ਵੀ ਹੱਸ ਕੇ ਲੰਘਾ ਕਹਿੰਦਾ ਵੀ ਆ ਕੀ ਉੱਤੇ ਤੇ ਉੱਤੇ ਭੈਣਾਂ ਦਾ ਬੁਟੀਕ ਤੇ ਥੱਲੇ ਕੁਛ ਹੋਰ।
ਹਾਂ, ਉਹ ਡੰਮੀ ਲਿਆ ਕੇ ਥੱਲੇ ਸ਼ਦੈਣਾਂ ਦਾ ਬੁਟੀਕ।
ਭੈਣਾਂ ਠੀਕ ਵੀ ਰਹਿ ਲਾਂਗੇ ਨਾਲ। ਛਿਲਕਾ ਲਾਉਣ ਦੀ ਹਿੰਮਤ ਨਹੀਂ, ਉਹ ਤੋਂ ਸਟਿੱਕਰ ਲਾਉਣ ਦੀ ਹਿੰਮਤ ਨਹੀਂ ਕੀਤੀ, ਉਹ ਧੋ ਹੀ ਦਿੱਤਾ ਵਿੱਚ।
ਛੇਤੀ ਕਰ।
ਟਾਈਮ ਹੀ ਕੋਈ ਨਹੀਂ।
ਖਾਣਾ ਕਹਿੰਦੇ
ਕਿਸੇ ਨੇ
ਦੇ ਦੇ ਇੱਕ ਪੀਸ ਮੈਨੂੰ ਵੀ।
ਲੈ ਫੜ, ਤੁਹਾਨੂੰ ਗੰਢਿਆਂ ਨਾਲ ਹੀ ਕੱਟ ਦੇ।
ਨਾ ਨਹੀਂ ਸਾਨੂੰ
ਗੰਡੇ ਵਾਲਾ ਝੱਟ ਨੂੰ ਕੱਢਦਾ।
ਕੀ।
ਇਦਾਂ ਨਾ ਕਰੀ।
ਲੈ ਕਿੰਨੇ ਕੱਟਿਆ ਸੀ ਤੇ ਕਿਹਦੇ ਕਰਮਾਂ 'ਚ ਰੱਬ ਜਾਣੇ। ਹਾਂ।
ਨਹੀਂ ਜੇ ਕੱਟਿਆ ਸੀ ਯਾਰ, ਕਿਸੇ ਦਾ ਦਾਣਾ ਪਾਣੀ ਥੋੜੀ ਆਪਾਂ ਖੋ ਸਕਦੇ ਆ।
ਉਹ ਨਹੀਂ ਤੇ ਉਹਦੇ ਕਰਮਾਂ 'ਚ ਹੁਣ ਕੀ ਕਰੀਏ?
ਹਾਂ।
ਇਹ ਪਤਾ ਕਿੰਨੇ ਘੰਟਾ ਨੂੰ ਦੱਸ ਕੇ ਵੀ ਨਹੀਂ ਗਿਆ।
ਢੱਕ ਕੇ ਕਿਵੇਂ ਰੱਖ ਗਿਆ ਅਗਲਾ?
ਇਹ ਮੈਨੂੰ ਲੱਗਦਾ ਜਾਂ ਤੇ ਨਿਆਣਿਆਂ ਨੇ ਸਕੂਲੋਂ ਆ ਕੇ ਕੱਟਿਆ ਤੇ ਫਿਰ ਉਹ ਪੀਜੇ ਬਰਗਰ ਦੇ ਪਿੱਛੇ ਪੈ ਗਏ, ਫਿਰ
ਹੂੰ।
ਕੀ ਪਤਾ ਟਾਈਮ ਵਾਵਾ ਹੋ ਗਿਆ ਕੱਟੇ ਨੂੰ।
ਉਹਨਾਂ ਨੇ ਛੱਡਤਾ।
ਗਗਨ ਏਸੀ ਚਲਾ ਕੇ ਆ ਸਾਰੇ ਕਮਰਿਆਂ ਦੇ, ਕੂਲਿੰਗ ਠੰਡੀ ਹੋਵੇ।
ਹਾਂ, ਐਰਨ ਐਰਨ ਬਾਹਰ ਨਿਕਲ।
ਏਸੀ ਚਲਾ ਕੇ ਕੂਲਿੰਗ ਠੰਡੀ ਹੋਵੇ। ਉਤਰੇ ਜੀਪਾਂ ਹੀ ਆਉਂਦੇ ਆ।
ਕਹਿੰਦੇ ਇਹ ਸਾਡਾ ਉਹ ਪੰਜਾਬ ਹੈ
ਉਹ ਕਹਿੰਦੇ ਉਧਰ ਦੇ ਏਸੀ ਨਾ ਲਾਇਓ,
ਕਿੱਧਰ?
ਸੋਨੂੰ,
ਉਧਰ ਦਾ ਨਾ ਲਾਇਓ ਕਹਿੰਦੇ ਬ- ਬ- ਉਹ ਬੱਚਿਆਂ ਵਾਲੇ ਕਮਰੇ ਦਾ।
ਕਹਿੰਦੇ ਇਹ ਹੁਣ ਸਾਡਾ ਉਹ ਪੰਜਾਬ ਹੈ ਜਿੱਥੇ ਟੈਂਕੀ ਨਹੀਂ ਭਰਦੀ, ਜਿੱਥੇ ਮੋਟਰ ਭਰਦੀ ਏ।
ਹਾਂ,
ਜਿੱਥੇ ਮੋਟਰ ਨਹੀਂ ਬੰਦ ਕਰਨੀ, ਟੈਂਕੀ ਬੰਦ ਕਰ ਦੋ, ਭਰ ਗਈ।
ਐਂ ਹੀ ਕਹਿੰਦੇ ਆਪਾਂ ਮੋਟਰ ਭਰ ਗਈ ਜੇ ਟੈਂਕੀ ਬੰਦ।
ਹਾਂ, ਸੱਚੀ ਗੱਲ ਹੈ। ਟੈਂਕੀ ਟੈਂਕੀ ਚਲਾ ਦੋ ਓਏ, ਮੋਟਰ ਬੰਦ ਕਰ ਦੋ, ਟੈਂਕੀ ਹੋ ਗਈ, ਮੋਟਰ ਭਰ ਗਈ, ਟੈਂਕੀ ਬੰਦ ਕਰ ਦੋ।
ਬਸ ਅੱਜ ਕੱਲ੍ਹ ਦੇ ਬੁਰਾ ਹਾਲ ਹੋ ਗਿਆ, ਜ਼ਬਾਨਾਂ ਥੜਕਣ ਲੱਗ ਪਈਆਂ, ਬੀਪੀ ਵਧਣ ਲੱਗ ਪਏ, ਦਿਮਾਗ ਖਰਾਬ ਹੋ ਗਏ ਨੇ। ਗੱਲ ਕੋਈ ਕਰੋ ਜਵਾਬ ਕੋਈ ਦੇਈਦਾ। ਅਗਲੇ ਨੂੰ ਐ ਕਿ ਜਾਣ ਕੇ ਨਹੀਂ ਜਵਾਬ ਦਿੱਤਾ, ਅਗਲਾ ਖੁਦ ਆਪਣੀ ਸੋਚਾਂ 'ਚ ਪਿਆ ਹੁੰਦਾ।
ਅਰੇ
ਕਹਿੰਦੇ ਕਹਿੰਦੇ ਮੇਰਾ ਦੋਸਤ ਪੇਪਰ 'ਚ ਕੁਐਸਚਨ ਇਹ ਪੁੱਛਦੇ ਨੇ, ਤੁਸੀਂ ਰਿਲੀਜੀਅਸ ਹੋ ਜਾਂ ਸਪਿਰਚੁਅਲ? ਕਹਿੰਦੇ ਅਹ, ਕਰਾਂ ਓਪੀਅਮ ਡਿਲੀਵਰੀ ਮੱਝ ਤੋਂ ਟੱਚ ਕਰਾਂ ਸਮੈਕ ਤੇ ਕੋਕੇਨ।
ਉਹੀ ਹੈ ਨਾ। ਅੱਛਾ, ਚੌਲ ਵੀ ਖਾ ਲਿਓ ਭੜਥੇ ਨਾਲ।
ਚੱਕੋ ਯਾਰ ਚੌਲ ਹੁਣ ਬਣਾਏ ਨੇ, ਤਾਜ਼ੇ ਚੌਲ ਨੇ।
ਫਤਿਹ ਨੂੰ ਰਿਸ਼ਤੇਦਾਰ ਨੂੰ।
ਕੀ ਹੋ ਗਿਆ?
ਉਹ ਵੀ ਕਿੱਦਾਂ ਐ ਬਹਿ ਜਾਂਦਾ।
ਕੀ ਹੋਇਆ? ਕਹਿ ਦੋ ਕੀ ਹੋਇਆ, ਕੀ ਹੋਇਆ?
ਕੀ ਹੋਇਆ? ਹੂੰ, ਦੋ ਵਾਰੀ ਹੋ ਗਿਆ।
ਪਤਾ ਲੇਡੀਜ਼ ਨੇ ਡਾਲਫਿਨ ਪਾਲੀ ਹੋਈ ਸੀਗੀ ਆਪਦੀ ਤੇ ਉਹ ਉਹਨੂੰ ਹੀ ਖਾ ਗਈ ਹੈ।
ਹੋਰ ਅੜੀ ਉਹ ਬੜਾ ਡਰ ਲੱਗਣ ਡਿਆ ਤੈਨੂੰ।
ਹਾਏ
ਕਹਿੰਦੇ ਬੱਚਿਆਂ ਵਾਂਗ ਪਾਲੀ, ਛੋਟੀ ਹੁੰਦੀ ਹੈ ਪਾਲੀ ਉਹ।
ਹੋਰ ਕਹਿੰਦੇ ਇਹਦੇ ਮਾਂ ਪਿਓ, ਹਾਂ ਕਹਿੰਦੇ ਛੋਟੀ ਹੁੰਦੀ ਪਾਲੀ ਤੇ ਉਹਨੂੰ ਹੀ ਖਾ ਗਈ।
ਜਾਂ ਤਾਂ ਉਹ ਗਲਤੀ ਨਾਲ ਖਾ ਗਈ ਜਾਂ ਕਿਵੇਂ ਹੋਇਆ ਹਨਾ।
ਗਲਤੀ ਨਾਲ ਹੀ ਖਾਧੀ ਜਾਂ ਕੁਛ ਲਾ ਲੈ।
ਖਾਧਾ ਵੀ ਮੈਨੂੰ ਲੱਗਦਾ ਉਦੋਂ ਜਦੋਂ ਕੋਈ ਕੰਪੀਟੀਸ਼ਨ ਕਰ ਰਹੇ ਸੀਗੇ ਉਹਦੇ ਨਾਲ।
ਹੂੰ।
ਬੜੀ ਇੰਸਟਾਗ੍ਰਾਮ ਤੋਂ ਉਹਦੀ ਵੀਡੀਓ ਆ ਰਹੀ ਬਹੁਤ ਜ਼ਿਆਦਾ ਹੀ। ਕਹਿੰਦੇ ਇਹਨਾਂ ਦਾ ਯਕੀਨ ਨਾ ਕਰੋ, ਇਹ ਇੰਨੇ ਵੀ ਨਹੀਂ ਵਫਾਦਾਰ ਨਹੀਂ ਹੁੰਦੇ ਜਿੰਨੇ ਤੁਸੀਂ ਸਮਝ ਲੈਂਦੇ ਹੋ।
ਹਾਏ ਦੱਸ ਕਿਤੇ। ਇਹ ਹੋ ਗਿਆ, ਸ਼ੇਰ ਹੋ ਗਿਆ।
ਹਾਂ।
ਯਾਰ ਕੁੱਤਿਆਂ ਦਾ ਜਿਹੜਾ ਸਲਾਈਵਾ ਨਹੀਂ ਡਿੱਗਦਾ ਮੂੰਹ ਚ ਥੁੱਕਦੇ ਆ, ਕਹਿੰਦੇ ਜਵਾਕ ਦੇ ਉਹ ਲੱਗ ਗਿਆ।
ਹੂੰ।
ਨਾਲ ਆਪਾਂ ਜਿੱਦਾਂ ਧਿਆਨ ਨਹੀਂ ਦਿੰਦੇ ਵੀ ਕੋਈ ਗੱਲ ਨਹੀਂ ਹਨਾ, ਤੇ ਉਹ ਬਹੁਤ ਸੀਰੀਅਸ ਹੋ ਗਿਆ ਸੀਗਾ ਜਵਾਕ ਉਹਦੇ ਉਹਦੇ ਨਾਲ ਡੇਂਗੂ।
ਗਗਨ ਆਟਾ ਛਾਣ ਛੇਤੀ ਕਰ, ਤੂੰ ਤੁਰਦੀ ਫਿਰਨ ਦੇ ਰਹੀ, ਛੇ ਵੱਜ ਗਏ।
ਹੋਰ ਕਹਿੰਦੇ ਇਹ ਨਾ ਵੇਖ ਦੀ ਗਲਤੀ ਕਰਕੇ ਸਾਰਿਆਂ ਨੂੰ ਭੋਗਣਾ ਪਵੇ।
ਹਾਂ, ਛੇਤੀ ਕਰ ਲਓ, ਸਾਢੇ ਛੇ ਦਾ ਟਾਈਮ ਦਿੱਤਾ ਤੁਹਾਨੂੰ, ਚੈਲੰਜ ਹੈ।
ਤਾਂ ਤੁਹਾਨੂੰ ਕੜਾਈ ਫੜਾ ਮੈਨੂੰ, ਮੈਂ ਤੜਕਾ ਭੁੰਨਾ ਇੱਧਰ।
ਉਹ ਪਈ ਆ, ਮੈਂ ਭਾਂਡੇ ਮਾਂਜਣ ਲੱਗੀ ਆ।
ਕੜਾਈ ਕਿਤੇ ਕਹਿੰਦੀ ਆ? ਉਹ ਪਈ।
ਭਾਂਡੇ ਦਾ ਰੱਬ ਨੇ ਮੇਰੇ ਲੇਖੇ ਲਿਖੇ ਹੋਏ ਨੇ।
ਹੂੰ, ਇਹ ਸਵੇਰੇ ਜਿਹਦੇ ਇੱਕ ਵਾਰੀ ਹੱਕ ਚ ਆਏ ਨਾ, ਸ਼ਾਮਾਂ ਤੱਕ ਉਹਦੇ ਹੱਕ ਚ ਰਹਿੰਦੇ ਨੇ।
ਉਹੀ ਹੈ, ਇਹਦਾ ਬਸ ਇੱਕ ਵਾਰ ਜਿਹਦਾ ਮੂੰਹ ਦੇਖ ਲਓ ਕਹਿੰਦੇ।
ਹੋਰ ਚੱਲ ਕੋਈ ਨਾ, ਵੀ ਸੇਵਾ ਲਿਖੀ ਪਰਮਾਤਮਾ ਤੇਰੇ ਕਰਮਾਂ ਚ ਕਰ।
ਉਹ ਦੁਨੀਆ ਮਰ ਗਈ ਸੇਵਾ ਨੂੰ, ਤੁਹਾਡੀ ਸੇਵਾ ਕਰਨੀ ਆ।
ਕਰ ਕਰ Bassi Family ਦੀ ਸੇਵਾ ਕਰ।
ਥੋੜੇ ਦਿਨ ਕਰਾ ਲਓ ਬਸ, ਪੰਦਰਾਂ ਕੁ ਦਿਨ, ਵੀਹ ਦਿਨ ਹੋਰ ਕਰਾ ਲਓ।
ਕੋਈ ਗੱਲ ਨਹੀਂ, ਅਸੀਂ ਉਹ ਤੋਂ ਬਾਅਦ ਹੀ ਆਵਾਜ਼ ਮਾਰ ਲੈਣੀ ਕਦੀ ਕਰ ਸਾਰੀ ਸਾਰੀ
ਤੇਰੇ
ਗੈਸਟ ਗੈਸਟ ਵੇਟ ਕਰਨ ਦੇ ਕਹਿੰਦੇ ਸੋਨੂ ਨੂੰ ਕਹੋ ਛੇਤੀ ਘਰ ਕੰਪਲੀਟ ਕਰੇ।
ਹੈਂ?
ਮੈਂ ਸੋਨੂ ਨੂੰ ਕਹਿੰਦੀ ਮੈਂ ਤੇ ਕਹਿੰਦੇ ਗੈਸਟ ਵੇਟ ਕਰਨਾ, ਕਹਿੰਦੇ ਸੋਨੂ ਨੂੰ ਕਹੋ ਛੇਤੀ ਕੰਮ ਨਿਬੇੜੋ।
ਹੂੰ। ਹੋਰ ਮੈਨੂੰ ਬੜੇ ਫੋਨ ਆਏ, ਅਸੀਂ ਘਰੇ ਆਉਣਾ, ਘਰੇ ਆਉਣਾ।
ਅੱਛਾ ਜੀ।
ਘਰ ਮੈਂ ਸਾਡੇ ਮਿਸਤਰੀ ਨੇ ਸਾਨੂੰ ਘਰੋਂ ਬਾਹਰ ਕੱਢ ਰੱਖਿਆ, ਤੁਹਾਨੂੰ ਮੈਂ ਕਦੋਂ ਬੁਲਾਵਾਂ?
ਹਾਂ।
ਲੋਕੀ ਵਿੱਚ ਕਈ ਕਹਿ ਰਹੇ ਨੇ, ਕਮੈਂਟ ਨਹੀਂ, ਆਪਣੇ ਆਪਣੇ ਭੈਣ ਭਰਾ ਨਹੀਂ ਕਹਿ ਰਹੇ, ਹੋਰ ਹੀ ਕਿਤੋਂ ਨਾ ਖਬਰ ਉੱਡਦੀ ਉੱਡਦੀ ਹੋਣੀ, ਕਹਿੰਦੇ ਪੈਸੇ ਮੁੱਕ ਗਏ, ਕੰਮ ਬੰਦ ਕਰਾਤਾ।
ਹੂੰ। ਆਹੋ ਆਹੋ।
ਹੋਰ
ਹੋ ਬੂ ਮੈਂ ਮਰ ਜਾ।
ਮੈਂ ਪੈਸੇ ਕਿ ਸਾਡਾ ਮਿਸਤਰੀ ਵਿਚਾਰਾ।
ਚੱਲ ਵਧੀਆ, ਭੇਜੋ ਫਿਰ, ਬਣਾਈਏ ਸ਼ੁਰੂ ਕਰੀਏ ਫਿਰ।
ਵਾਹਿਗੁਰੂ ਸੱਚਾ ਪਾਤਸ਼ਾਹ ਮਾਲਕਾ।
ਚਲੋ ਕੋਈ ਨਹੀਂ, ਉਹਨਾਂ ਨੂੰ ਲੱਗਿਆ ਹੋਣਾ ਵਿਚਾਰਿਆਂ ਨੂੰ।
ਉਹ ਉਹਨਾਂ ਦੀ ਸੋਚ ਆਪਣੀ ਹੈ। ਅੰਦਰ ਬਾਹਰ ਲੈ ਕੇ ਚੱਲ ਫਤਿਹ ਨੂੰ, ਇਹ ਕੋਈ ਲਾਡ ਨਹੀਂ ਹੈਗਾ। ਅਸੀਂ ਤੈਨੂੰ ਬੜੀ ਮੁਸ਼ਕਲ ਨਾਲ ਘਰੇ ਰੱਖਿਆ ਹੋਇਆ, ਤੂੰ ਇਹ ਹਿਸਾਬ ਲਾ ਲੈ। ਤੇ ਲੱਛਣ ਇਹਦੇ ਨਾਲੋਂ ਵੀ ਮਾੜੇ ਨੇ।
ਉਹ ਤਾਂ ਫੇਰ ਵਿਚਾਰੀ ਚੁੱਪ ਬੈਠੀ ਹੈ।
ਮੈਕਸੀ ਇਹ ਤਾਂ ਵਿਚਾਰੇ ਸਾਡੇ ਮਿਸਤਰੀ ਲੈ ਆਏ ਨੇ ਅੱਜ।
ਇਹ ਵੀ ਮੈਨੂੰ ਤਾਂ ਲੱਗਦਾ ਬੌਲੀ ਹੋਈ ਇਹ, ਇਹਦਾ ਜੋ ਨਾਲ ਉਹ ਆਈ ਪੂਛ ਘੁਮਾਉਂਦੀ ਆਉਂਦੀ ਇਹ।
ਤਾਂ ਹੀ ਤੇ ਕਿਹਾ ਵੀ ਤੇਰੇ ਵਰਗੀ।
ਤੇਰੇ ਵਰਗੀ ਇਹ।
ਮੈਕਸੀ ਅਮਨ ਲੱਗ ਗਿਆ ਤੂੰ।
ਮਾੜਾ ਜਿਹਾ ਛੇਤੀ, ਮਾੜਾ ਜਿਹਾ ਛੇਤੀ
ਇਹਦੇ ਸਿਰ 'ਚ ਪਰਲੀ ਪਾਓ ਵੇ।
ਫਤਿਹ, ਰਸੋਈ ਚ ਨਾ ਲੈ ਕੇ ਆ।
ਨਵਾ ਦੋ ਇਹਨੂੰ।
ਅਰੇ ਨਵਾਣਾ ਕਿਹੜੇ ਸ਼ੈਂਪੂ ਨਾਲ ਹੈ? ਸਾਰੇ ਉਹਨੂੰ ਅਲਰਜੀ ਹੋ ਜੂਗੀ ਜੇ ਆਪਣੇ ਸ਼ੈਂਪੂ
ਮਾਸੀ ਦੇ ਸ਼ੈਂਪੂ ਨਾਲ ਜਿਹੜਾ
ਮਾਸੀ
ਨਾਲ ਨਵਾਤਾ।
ਮਾਸੀ।
ਦਾ ਪਿਆ ਅੰਦਰ, ਉਹਦੇ ਨਾਲ ਨਵਾ ਦੋ।
ਨਹੀਂ, ਥੋੜਾ ਪਾਣੀ ਨਾਲ ਨਵਾ ਦੋ, ਸ਼ੈਂਪੂ ਨਾਲ ਤਾਂ ਅਲਰਜੀ ਹੋ ਜਾਂਦੀ ਇਹਨੂੰ।
ਆਉਣ ਵਾਲਾ ਨਹੀਂ ਤੇ ਦੋਨੇ ਨਵਾ ਦੋ ਭਰਾ ਮਿਲ ਕੇ।
ਉਹ ਸਾਡੇ ਥੱਲੇ ਵਾਲੀ ਆਂਟੀ ਨੇ ਨਵਾਤਾ ਵਿਚਾਰਾ, ਤੇ ਉਹਨੂੰ ਤਾਂ ਅਲਰਜੀ ਗਮਨ ਸਾਰੇ ਦੇ ਵਾਲ ਝੜ ਗਏ ਹੋਰ ਸ਼ੈਂਪੂ ਨਾਲ। ਉਹ ਗੰਜੀ ਹੋ ਗਈ ਕਾਬਲ ਤੇ ਅਮਨ ਹੱਡੀਆਂ ਹੀ ਦਿਖਣ ਲੱਗ ਪਈਆਂ ਉਹਦੀਆਂ।
ਹੋਰ ਅਮਨ, ਉਹ ਤੇ ਪੂਰੀ ਐ ਨਿਕਲ ਗਈ ਹੱਡੀ ਉਹ ਵਿਚਾਰੀ।
ਮਾਸੀ ਨੂੰ ਪਤਾ ਹੈ।
ਹੋਰ ਵਿਚਾਰੀ ਤੋਂ ਹੁਣ ਉਹ ਉਹਦਾ ਸ਼ੈਂਪੂ ਲਾਉਂਦੇ ਨੇ ਉਹਨੂੰ।
ਨਹੀਂ, ਉਹ ਸ਼ੈਂਪੂ ਨਾਲ ਇਹਨੂੰ ਸੁੱਕਾ ਪਾਣੀ ਨਾਲ ਨਵਾ ਲੈ।
ਇਹਦਾ
ਕੀ ਪਤਾ ਇਹਨੂੰ ਵੀ ਪਾਣੀ ਤੋਂ ਅਲਰਜੀ ਹੋਵੇ, ਜਿੱਦਾਂ ਅਮਨ ਨੂੰ ਬਹੁਤ ਚੀਜ਼ਾਂ ਤੋਂ,
ਹੈ
ਅਮਨ ਨੂੰ ਬਹੁਤ ਚੀਜ਼ਾਂ ਤੋਂ ਅਲਰਜੀ, ਇਹਨੂੰ ਵੀ।
ਹੁਣ ਤੂੰ ਮੂੰਹ ਸੰਭਾਲ ਲੈ, ਚਿਮਟਾ ਗਰਮ ਹੀ ਵੇਖੋ ਤੇਰੇ ਬੁੱਲਾਂ ਤੇ ਲਾ ਦੇਣਾ, ਮੁੜ ਕੇ ਖੁੱਲਣੇ ਨਹੀਂ ਹੈਗੇ।
ਤੇਰੇ ਵੀ ਲਾਉਂਗੀ।
ਮੇਰੇ ਹੱਥੋਂ ਪੁੱਠਾ ਲਾਏਂਗੀ। ਇਹਨੂੰ ਵੇਖੀ ਚੱਲ ਬਹਿ ਕੇ। ਹੈ
ਮੈਨੂੰ ਲੱਗਦਾ ਉਹਨੂੰ ਗਰਮੀ ਲੱਗਣ ਦੀ, ਹੌਂਕਣ ਦੀ ਉਹ।
ਏਸੀ ਥੱਲੇ ਬਿਠਾ ਦੇ।
ਦੱਸ ਦੇ ਮੈਂ
ਦਮਨ ਸਾਰੀ ਰੱਦੀ ਰੱਦੀ ਵੇਦੋ। ਹਾਂ, ਆ ਵੇ ਆ ਥੱਲੇ ਆਪਣਾ। ਲੋ ਜੀ, ਅਵਤਾਰ ਚਲੇ ਗਏ ਸੀ, ਆ ਗਏ ਆਫਿਸ ਤੋਂ ਫੇਰ, ਤੇ ਅੱਜ ਰਾਤ ਸਾਨੂੰ ਮੈਨੂੰ ਲੱਗਦਾ ਫੇਰ ਇੱਥੇ ਰਹਿਣਾ ਪੈਣਾ। ਤੂੰ ਦਮਨ ਖਪਣ ਡਿਆ ਇੰਨਾ।
ਹੋਰ ਲੋਹਾ ਵਿੱਚ ਲੋਹਾ।
ਓਹੋ, ਕਿੰਨੇ ਕੁ ਦਾ ਵੇਚ ਲੋਹਾ? ਲੱਖਾਂ ਹਜ਼ਾਰਾਂ ਦਾ।
ਚਾਰ ਸੌ ਪੈਂਤੀ।
ਹੂੰ ਹੂੰ।
ਉਹ ਲਿਖ ਕੇ ਰੱਖਣਾ ਬਾਹਰ, ਫਾਲਤੂ ਬੈਠਣਾ ਮਣਾ।
ਲਓ ਜੀ, ਭੜਥਾ ਸਾਡਾ ਬਣ ਗਿਆ ਸੀ ਤੇ ਹੁਣ ਆਪਾਂ ਨੇ ਰੋਟੀਆਂ ਵੀ ਬਣਾ ਲਈਆਂ। ਆ ਪਿਆ ਸਾਡਾ ਡੱਬਾ ਤੇ ਗਗਨ ਨੇ ਰੋਟੀ ਬਣਾਈ, ਮੈਂ ਭਾਂਡੇ ਮਾਂਜੇ, ਭੜਥਾ, ਤੇ ਮੈਡਮ ਸਾਡੀ ਬੁਟੀਕ 'ਚ ਹੀ। ਫਿਰ ਉਹ ਆ ਕੇ ਰੋਟੀ ਰੂਟੀ ਖਾ ਕੇ ਹੁਣ ਸੈਲਫ ਸੁਲਫ ਉਹ ਸਾਫ਼ ਕਰ ਰਹੀ ਹੈ।
ਉਹ ਤੇ ਲਿਆਂਦਾ ਨੀ ਤੂੰ ਸਲਾਦ?
ਕੀ ਲਿਆਂਦਾ? ਸਲਾਦ ਫੜਾਇਓ ਇੱਥੋਂ।
ਆ ਸਲਾਦ ਕੱਟਿਆ ਦਮਨ ਤੇ ਭੇਜੀ ਅਮਨ।
ਆ ਡਰੈਸ ਕੇ ਦਮਨ ਨਹੀਂ ਨਹੀਂ, ਮੈਂ ਕੋਈ ਗੱਲ ਹੋਰ ਕਹਿਣ ਲੱਗੀ ਹਾਂ ਤੇ ਮੈਨੂੰ ਚੇਤਾ ਭੁੱਲ ਗਿਆ।
ਕੀ ਕਹਿਣ ਲੱਗੀ ਸੀ?
ਮੈਂ ਕਹਿਣ ਲੱਗੀ ਹਾਂ ਕਿ ਦਮਨ ਨੇ ਡਰੈਸ ਧੋ ਲਈ ਆਪਣੀ?
ਹੂੰ। ਨਹੀਂ ਨਹੀਂ, ਦਮਨ ਮੈਨੂੰ ਲੱਗਦਾ ਪਲਾਨ ਚੇਂਜ ਕਰਤਾ ਕਿਉਂਕਿ ਉਹਦੀ ਹਾਫ ਬਾਜੂ ਵਾਲੀ ਸ਼ਰਟ ਪਈ ਹੈ ਨਾ।
ਦੋ ਲਿਆਉਣੀਆਂ ਹੁਣ ਨਾ ਮੈਂ। ਸਲਾਦ ਨਾਲ ਹੀ ਖਾਧੀ ਜਾਣੀ, ਮੇਰੇ ਤਾਂ ਮੂੰਹ ਪੱਕਿਆ ਹੋਇਆ ਬਤਾਊਂ ਖਾ ਕੇ।
ਹੂੰ।
ਹੋਰ
ਮੇਰਾ ਤੇ ਆਪ ਤੁਹਾਨੂੰ ਵੱਟ ਜਿਹਾ ਪੈਂਦਾ ਤੇ।
ਮੈਨੂੰ ਲੱਗਦਾ ਕੁਲਵਿੰਦਰ ਭੜਥਾ ਦੇਖ ਕੇ ਤੋਰੀ ਗਿਆ ਸੁਨਾਮ ਹੀ।
ਹੂੰ, ਭੜਥਾ ਤੇ ਭਾਜੀ ਨੇ ਗਾਹ ਪਾਇਆ ਉਦਣ ਦਾ।
ਹੂੰ।
ਭੜਥਾ ਬਣਾਉਣਾ, ਭੜਥਾ ਬਣਾਉਣਾ, ਭੜਥਾ ਬਣਾਓ। ਅਸੀਂ ਸਗੋਂ ਕਹਿੰਦੇ ਆ ਵੀ ਟਮਾਟਰ ਬੜੇ ਮਹਿੰਗੇ ਨੇ, ਵੀ ਨਹੀਂ ਬਣਾਉਣਾ।
ਆਪਾਂ ਨੇ ਅੱਧਾ ਕਿਲੋ ਟਮਾਟਰ ਪਾਤੇ। ਮੈਂ ਕੁਲਵਿੰਦਰ ਕਿਤੇ, ਕੁਲਵਿੰਦਰ ਕਿਤੇ ਗਲਾਸ ਵੀ, ਕੁਲਵਿੰਦਰ ਭੜਥਾ ਦੇਖ ਕੇ ਤੇ ਨਹੀਂ ਸੁਨਾਮ ਤੁਰ ਗਿਆ।
ਗਲਾਸ ਕੇ ਗਲਾਸ
ਮੈਂ ਭੜਥਾ ਤੇ ਭਾਜੀ ਨੇ ਆਪ ਡਿਮਾਂਡ ਤੇ ਬਣਾਇਆ ਸੀ।
ਲੈ, ਉਹ ਤੇ ਦੁਪਹਿਰ ਉਹਨੂੰ ਹਜੇ ਨਹੀਂ ਪਤਾ ਲੱਗਾ ਵਿੱਚ ਕੋਈ ਕੀ ਕੀਤਾ ਕਾਲਾ ਮਾਲਾ ਤੇ।
ਬਹੁਤ ਸਵਾਦ ਬਣਿਆ ਭੜਥਾ, ਬਹੁਤ ਸਵਾਦ।
ਹੂੰ, ਸਲਾਦ ਵੀ ਘੈਂਟ ਲੱਗਿਆ ਨਾਲ।
ਨਾਲ ਸਾਡੇ ਸੈਲਡ ਆ, ਨਿੰਬੂ ਵਾਲਾ, ਖੀਰੇ ਵਾਲਾ, ਪਿਆਜ਼ ਵਾਲਾ।
ਆਏ ਆ ਮੇਰਾ ਕਰਦਾ ਤਾਜ਼ਾ ਤਾਜ਼ਾ ਦੁੱਧ ਚੋਇਆ ਹੋਵੇ ਤੇ ਗਰਮ ਕੀਤਾ ਹੋਵੇ ਤੇ ਉਹ ਪੀਏ ਹਨਾ।
ਬਹੁਤ ਟਾਈਮ ਹੋ ਗਿਆ ਨਾ ਪੀਤੇ ਨੂੰ
ਹੂੰ।
ਉਹ ਸਵੇਰ ਵਾਲਾ ਦੁੱਧ ਸ਼ਾਮਾਂ ਨੂੰ ਪੀਣ ਨੂੰ ਨਹੀਂ ਜੀ ਕਰਦਾ ਹੈਗਾ।
ਇੱਕ ਮੱਝ ਰੱਖ ਲਓ ਯਾਰ।
ਉਹ ਤਾਂ ਮਲਾਈ ਮਲੂਈ ਉਤਰ ਜਾਂਦੀ ਹੈ।
ਮੱਝ ਕੋਠੇ ਤੇ ਰੱਖ ਲੈਣੇ ਤੇਰੇ ਤੇ।
ਲੈ,
ਮੱਝ ਵੇ ਕਹਿੰਦੀ ਮੱਝ ਰੱਖ ਲੋ।
ਮੱਝ।
ਪਿੱਛੇ ਥੋੜੀ ਪੈਲੀ ਪਈ ਆਪਣੀ। ਕੀ ਹੋ ਗਿਆ?
ਫੋਟੋ ਦੇਖ ਦੇਖ ਕੇ ਦੇਖੂਗਾ।
ਮੈਂ ਭਾਜੀ ਮੈਨੂੰ ਮੈਂਟਲ ਉਹ ਆ ਵਿੱਚ ਪਾਤਾ।
ਟਰੈਕਿੰਗ ਵਿੱਚ ਪਾਤੀ।
ਇਹ ਟਰੈਕਿੰਗ ਵਿੱਚ ਸੂਟ ਉੱਤੇ ਪਾ ਦਿੰਦੇ।
ਚੱਲ ਦੇ ਮੈਨੂੰ ਟਾਈਮ, ਫਿਰ ਮੈਂ ਲਿਖਾਂ ਯਾਰ, ਠੀਕ ਹੈ? ਮੈਂ ਥੋੜਾ ਉਹ ਕੰਮ ਕਰ ਰਿਹਾ।
ਅਮਨ ਕਹਿ ਰਹੀ ਅਵਤਾਰ ਮੈਨੂੰ ਪਾਗਲ ਭਾਜੀ ਲੱਗਣ ਡੇ, ਭਾਜੀ ਪਾਗਲ ਲੱਗਣ ਡੇ, ਹੈੱਡਫੋਨ ਲਾ ਕੇ ਗੱਲਾਂ ਕਰਨ ਡੇ, ਐ ਲੱਗਣ ਡੇ ਇਕੱਲੇ ਹੀ ਬੋਲੀ ਜਾ ਰਹੇ।
ਹੋਰ।
ਇਹੋ ਜਿਹੀ ਡਿਊਟੀ ਦੇਖੋ, ਜਿਹੜੇ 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 ਕਹਿੰਦੇ ਨੇ ਨਾ ਕਿ ਐ ਤੇ ਫਲਾਣਾ ਮਿਹਨਤਾਂ ਨੇ, ਦੇਖ ਲਓ ਜੀ ਟਾਈਮ ਗਿਆਰਾਂ ਵੱਜ ਚੱਲੇ ਨੇ ਤੇ ਆਹ ਦੇਖ ਲਓ ਅਵਤਾਰ ਵੀ ਬੈਠੇ ਨੇ ਆਪਣਾ ਲੈਪਟਾਪ ਤੇ ਕੰਮ ਕਰ ਰਹੇ, ਇੱਧਰ ਅਸੀਂ ਵੀ ਦੋਨੇ ਜਣੀਆਂ ਬੁਟੀਕ ਦਾ ਕੰਮ ਕਰਨ ਲੱਗੀਆਂ ਪਈਆਂ ਤੇ ਅਜੇ ਨੀਂਦ ਸਾਨੂੰ ਪਤਾ ਨਹੀਂ ਕਿਹੜੇ ਟਾਈਮ ਨਸੀਬ ਹੋਣੀ ਹੈ।
ਮਾਰਕੀਟ ਤੁਸੀਂ ਸਾਡਾ ਯਾਰ ਮਜ਼ਾਕ ਹੀ ਉਡਾਉਣਾ ਹੁੰਦਾ, ਹੋਰ ਕੁਝ ਨਹੀਂ ਕਰਨਾ। ਬਸ ਵਾਹਿਗੁਰੂ ਵਾਹਿਗੁਰੂ ਕਰਕੇ ਕੰਮ ਕਰੀ ਜਾਂਦੇ ਆ ਬਸ।
ਸਵੇਰੇ ਕਦੋਂ ਫ੍ਰੀ ਜੇ ਹੋਵਾਂਗੇ ਲਾਈਫ ਤੋਂ ਨਾ। ਆ ਜਿਹੜਾ ਇੱਕ ਤਾਂ ਥੋੜਾ ਜਿਹਾ ਨਾ ਐ ਔਖਾ ਲੱਗਦਾ ਜਦੋਂ ਬੱਚਿਆਂ ਵਿਚਾਰੇ ਸਵੇਰੇ ਸਕੂਲ ਜਾਣਾ ਹੁੰਦਾ, ਉਹਨਾਂ ਨੂੰ ਭੇਜਣਾ ਹਨਾ, ਉਹਨਾਂ ਨੂੰ ਸਪੈਸ਼ਲ ਕੁਝ ਬਣਾ ਕੇ ਦੇਣਾ, ਸਾਰਾ ਦਿਨ ਸਕੂਲ ਚ ਰਹਿਣਾ, ਇਹ ਥੋੜਾ ਜਿਹਾ
ਉਹਨਾਂ ਦਾ ਦੇਖੀ ਕੋਈ ਪੈ- ਕਾਗਜ਼ ਦਾ ਦੀ ਕਿੱਥੇ ਕੋਈ ਪਿਆ।
ਕੀ ਕਰਨਾ।
ਇਹ ਪਾਉਣਾ ਪ੍ਰਿੰਟਰ 'ਚ ਕਲੇਮ ਪਾਈਏ ਯਾਰ।
ਕਲੇਮ ਤੇ ਬਹੁਤ ਤੁਹਾਨੂੰ ਉਹਨਾਂ ਨੇ ਕਿਤੇ ਦਸ ਲੱਖ ਦੇ ਦੇਣਾ ਨਾ।
ਉਹ ਜਿੰਨਾ ਵੀ ਹੈ ਪੈਟਰੋਲ ਦੇ ਖਰਚੇ ਨਿਕਲਣਗੇ। ਲੈ, ਇਹ 'ਚ ਵੀ ਨਹੀਂ ਹੈਗਾ ਕੁਝ ਹੈ।
ਹੋਰ।